Waheguru. ਆਨੰਦੁ ਆਨੰਦੁ ਸਭੁ ਕੋ ਕਹੈ, ਆਨੰਦੁ ਗੁਰ ਤੇ ਪਾਇਆ। ਸਾਰੇ ਆਂਦੇ, ਕੀ ਹਾਲ ਚਾਲ ਹੈ? ਕਹਿੰਦੇ ਆਨੰਦ ਹੈ। ਸੋ ਸੱਚ ਬੋਲਣਾ ਹੀ ਭਗਤੀ ਹੈ। ਸ਼ਬਦਾਂ ਦੀ ਤਾਕਤ ਬਹੁਤ, ਹਥਿਆਰ ਵੱਡਾ ਹੈ। ਅੱਖਾਂ ਨਾਲ ਸੰਸਾਰ ਵੇਖੇਗਾ, ਕੰਨਾਂ ਨਾਲ ਨਿਰੰਕਾਰ ਦੀ ਸਮਝ ਆਏਗੀ। ਸੁਣਨਾ ਪਏਗਾ, ਮੰਨਣਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਪਾਣੀ ਪਾਣੀ ਕਰਿਆ ਨਹੀਂ ਪਿਆਸ ਮਰਨੀ, ਰੋਟੀ ਰੋਟੀ ਕਰਿਆ ਨਹੀਂ। ਠੀਕ ਹੈ, ਜਿੰਨਾ ਹੱਥ 'ਚ ਭੋਜਨ ਚਾਹੀਦਾ ਹੈ, ਬੱਚੇ ਦਾ ਹੱਥ ਛੋਟਾ ਹੈ, ਇੰਨਾ ਸਾਨੂੰ ਭੋਜਨ ਚਾਹੀਦਾ ਹੈ। ਕਹਿੰਦੇ ਹੱਥ 'ਚ ਤੇ ਬੱਠਲ ਆ ਜਾਂਦਾ, ਅਸੀਂ ਪੰਜਾਬੀ ਆ ਨਾ, ਫਿਰ ਬੱਠਲ ਜਿੱਡਾ ਹੀ ਪੇਟ ਹੋ ਜਾਣਾ ਹੈ। ਜਿੱਥੇ ਚੁੰਝ ਦਿੱਤੀ ਹੈ ਉੱਥੇ ਰਿਜ਼ਕ ਦਿੱਤਾ, ਉੱਥੇ ਰੋਟੀਆਂ ਦਿੱਤੀਆਂ ਹਨ। ਸੋ ਪਾਣੀ ਹੋ ਸਕਦਾ ਸਭ ਥਾਂ ਹੋਏ, ਜਿਵੇਂ ਲੋਹੇ ਨੂੰ ਲੋਹਾ ਵੱਢਦਾ ਹੈ। ਪਾਣੀ ਧਰਤੀ 'ਚ ਨਹੀਂ ਹੈਗਾ, ਹੈਗਾ, ਪਰ ਉਧਰ ਲੜਾਈ ਹੋ ਜੇ, ਯੁੱਧ ਸ਼ੁਰੂ ਹੋ ਜੇ, ਹੁਣ ਦੇ ਭਰਤੀ ਕੀਤੇ ਉਹਨਾਂ ਨੂੰ ਤੇ ਅਸਲਾ ਫੜਨ ਦਾ ਹੀ ਨਹੀਂ ਪਤਾ, ਬੰਦੂਕ ਫੜਨ ਦਾ ਹੀ ਨਹੀਂ ਪਤਾ, ਕੀ ਮੈਦਾਨ 'ਚ ਜਿੱਤਣਗੇ? ਹੁਣੀ ਤੋਂ ਪਿਆਸ ਹੈ, ਹੁਣੀ ਕੂਆ ਖੋਦੇਗਾ ਹੁਣੇ ਨਹੀਂ, ਪਹਿਲੋਂ ਤੋਂ ਤਿਆਰੀ ਕਰਨੀ ਪਏਗੀ। ਇਹ ਹੈ ਲੋਕ, ਫਿਰ ਪਰਲੋਕ ਆਪੇ ਹੀ ਸਵਰੇਗਾ। ਲੋਕ ਕੀ ਹੈ? ਲੋਕ ਹੈ ਅੱਜ, ਵਰਤਮਾਨ, ਪ੍ਰੈਜ਼ੈਂਟ। ਪਰਲੋਕ ਕੱਲ੍ਹ ਜੋ ਹੈ, ਜੋ ਅੱਜ ਤਰੀਕ ਹੈ, ਕੱਲ੍ਹ ਆਪੇ ਹੀ ਸਵਰ ਜਾਣਾ ਹੈ। ਅੱਜ ਜੇ ਪੱਚੀ ਤਰੀਕ ਹੈ, ਛੱਬੀ ਆਪ ਹੀ ਸਵਰ ਜਾਣਾ ਹੈ। ਉਹ ਪਰਲੋਕ ਹੈ ਜਿਹੜਾ ਵੇਖਿਆ ਨਹੀਂ। ਸੋ ਜਾਂ ਤੇ ਸਾਡੇ ਮਨ 'ਚ ਪੁਰਾਣੀਆਂ ਯਾਦਾਂ ਚੱਲਦੀਆਂ ਹਨ ਜਾਂ ਭਵਿੱਖ ਦੀ ਚਿੰਤਾ ਚੱਲਦੀ ਹੈ। ਕਿਰਤ, ਜੇ ਦੋ ਚੀਜ਼ਾਂ ਹਨ, ਕਿਰਤ ਫਿਰ ਭਗਤਾਂ ਇਹ ਨਹੀਂ ਸੀ ਆਖਣਾ ਵੀ ਹੱਥਾਂ ਪੈਰਾਂ ਨਾਲ ਕੰਮ ਕਰੋ, ਚਿੱਤ ਨਿਰੰਜਨ ਨਾਲ ਰੱਖੋ ਭਗਵਾਨ ਨਾਲ। ਸੋ ਅਸੀਂ ਕਿੱਥੇ ਪਹੁੰਚਣਾ ਹੈ? ਅਸੀਂ ਕਾਲ ਰੂਪ ਹਾਂ, ਅਕਾਲ 'ਚ ਜਾਣਾ ਹੈ। ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦੇ, ਅੱਖਾਂ ਨਾਲ ਦਰਸ਼ਨ ਹੋਣਗੇ। ਨਹੀਂ, ਇਹ ਦੀਦਾਰ ਕਰਨੇ ਪੈਣਗੇ। ਸੱਚ ਦੀ ਕਿਰਤ ਕਰਨੀ ਪਏਗੀ, ਹੱਕ ਦੀ ਕਮਾਈ ਖਾਣੀ ਪਏਗੀ, ਇਮਾਨਦਾਰ ਬਣਨਾ ਪਏਗਾ, ਜ਼ਿੰਮੇਵਾਰੀ ਸਮਝਣੀ ਪਏਗੀ, ਆਪੇ ਹੀ ਚੀਜ਼ਾਂ ਆ ਜਾਂਦੀਆਂ ਹਨ। ਠੀਕ ਹੈ, ਜਿਹਦਾ ਪ੍ਰੈਕਟੀਕਲ ਜੀਵਨ ਹੈ ਉਹਨੂੰ ਸਭ ਪਤਾ ਹੈ। ਸਾਰੀਆਂ ਵੀਡੀਓ ਮੇਰੇ ਵਾਸਤੇ ਹੈ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਸੁਣ ਰਹੇ ਹਨ। ਦਸਵੇਂ ਦਰਬਾਰ 'ਚ ਉੱਪਰ ਖੋਪਰੀ ਹੈ, ਜਾ ਰਿਹਾ ਹੈ ਮੈਸੇਜ। ਚੌਵੀ ਹਜ਼ਾਰ ਨਵੇਂ ਇਹ ਵਿਚਾਰ ਚੱਲ ਰਹੇ ਹਨ। ਜੇ ਅਸੀਂ ਰੁਕ ਗਏ ਫਿਰ ਪਸ਼ੂ ਤੇ ਸਾਡੇ 'ਚ ਫਰਕ ਨਹੀਂ, ਮਾਨਸਿਕ ਵਿਕਾਸ ਹੋਣਾ ਨਹੀਂ। ਆ ਰਹੇ ਹਨ, ਠੀਕ ਹੈ, ਇੱਕ ਪਾਸੋਂ ਨਿਕਲ ਰਹੇ ਹਨ। ਪਰਮੇਸ਼ਰ ਨਾਲ ਇੱਕਮਿਕਤਾ ਬਣਾਉਣੀ ਹੈ। ਉਹ ਨਰਗ ਨਿਰਗੁਣ ਹੈ, ਸਰਗੁਣ ਹੈ, ਦੋ ਰੂਪ ਹਨ। ਇਹ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਸਾਡੇ ਕੰਨਾਂ 'ਚ ਪਾਇਆ ਗਿਆ। ਸਾਨੂੰ ਕਹਿੰਦੇ ਪਪੂਲਰ ਲਾਓ, ਅਸੀਂ ਪਪੂਲਰ ਲਾਤੀ, ਕਰਤਾ ਮੰਦਾ। ਕਹਿੰਦੇ ਸਫੈਦਾ ਲਾਓ, ਸਫੈਦੇ 'ਚ ਮੰਦਾ ਕਰਤਾ। ਕਹਿੰਦੇ ਗੰਨਾ ਲਾਓ, ਗੰਨੇ 'ਚ ਮੰਦਾ ਕਰਤਾ। ਕਹਿੰਦੇ ਬੱਚੇ ਬਾਹਰਲੇ ਦੇਸ਼ ਭੇਜੋ, ਬੱਚੇ ਬਾਹਰਲੇ ਦੇਸ਼ ਭੇਜੇ। ਕਹਿੰਦੇ ਸੱਤ ਛੇ ਸੱਤ ਬੈਂਡ ਲਾਓ, ਬਾਹਰ ਜਾਓ। ਜੋ ਸਾਨੂੰ ਸੁਣਾਇਆ ਗਿਆ, ਜੋ ਸਾਨੂੰ ਪਰੋਸਿਆ ਗਿਆ, ਉਹੀ ਅਸੀਂ ਕੀਤਾ ਸਾਡੇ ਬੱਚਿਆਂ ਨੇ। ਫਿਰ ਹਰੀ ਕ੍ਰਾਂਤੀ ਆ ਗਈ। ਹੁਣ ਪਛਤਾਵਾ ਕਾਹਦਾ? ਜੋ ਪੜ੍ਹਾਇਆ, ਜੋ ਸੰਸਕਾਰ ਦਿੱਤੇ, ਉਹੀ ਇਨਪੁਟ ਹੋਣੀ ਸੀ। ਹੁਣ ਰੋਣਾ ਕਾਹਦਾ? ਕਹਿੰਦੇ ਭਈਏ ਆਣ ਕੇ ਪੰਜਾਬ ਨੂੰ ਸੰਭਾਲਣਗੇ। ਨਹੀਂ, ਭਈਏ ਵੀ ਇਨਸਾਨ ਹਨ, ਸਾਰਿਆਂ ਦਾ ਧਰਮ ਇੱਕੋ ਹੈ। ਜੇ ਬਾਹਰਲੇ ਦੇਸ਼ ਕਹਦੇ, ਹੁਣ ਟਰੰਪ ਨੇ ਕਹਿੰਦੇ ਜਾਓ, ਅਠਾਰਾਂ ਹਜ਼ਾਰ ਬੰਦਾ ਇਹ ਸਾਡੇ ਮਤਲਬ ਦਾ ਨਹੀਂ। ਹੁਣ ਕਿਵੇਂ ਪੀੜ ਹੁੰਦੀ ਹੈ। ਸੋ ਐ ਸੱਤ ਕਰਾਂਗੇ, ਐ ਸੱਤ ਭਰਾਂਗੇ। ਜੇ ਇੱਜ਼ਤ ਕਰਾਣੀ ਹੈ ਆਪਣੀ, ਕਿਸੇ ਦੀ ਇੱਜ਼ਤ ਕਰਨੀ ਪਏਗੀ। ਸੋ ਇੱਕ ਸਵਰਿਆ ਹੋਇਆ ਬੰਦਾ ਬਹੁਤ ਤਾਕਤ ਰੱਖਦਾ ਹੈ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ। ਭੂਲੇ ਮਾਰਗ ਜਿਨ੍ਹਾਂ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਹਿੰਦੇ ਗੁਰੂ ਵੀਹ ਵਿਸਵੇ, ਸੰਗਤ ਇੱਕੀ ਵਿਸਵੇ। ਜੇ ਵੀਹ ਲੱਖ ਜੁੜੇਗਾ ਤਾਂ ਤੇਰਾ ਇੱਕੀ ਲੱਖ ਹੋਣਾ ਹੈ। ਪਿਆਰੇ, ਆਪਣੇ ਆਪ ਨਾਲ ਗੱਲਾਂ ਕਰਦਾ ਹਾਂ। ਫਿਰ ਤੇਰਾ ਵੱਡਾ ਭੰਡਾਰਾ ਹੋਣਾ। ਇੱਕ ਅੱਖ ਇੱਕ ਇੱਕ ਲੱਖ ਨੂੰ ਲਈ ਫਿਰ ਇੱਕ ਲੱਖ ਦਾ ਇੱਕ ਮਰਲਾ ਆਉਣਾ। ਗੁਰੂ ਗੁਰੂ ਹੈ। ਸੋ ਸੌ ਜ਼ਿਮੀਂਦਾਰ ਇੱਕ ਬਾਣੀਆ ਬਣਦਾ ਹੈ, ਸੌ ਬਾਣੀਆ ਇੱਕ ਸੁਨਿਆਰਾ, ਸੌ ਸੁਨਿਆਰਾ ਇੱਕ ਸੰਤ ਬਣੇਗਾ, ਸੌ ਸੰਤ ਇੱਕ ਗੁਰੂ ਬਣੇਗਾ, ਭਗਤ ਬਣੇਗਾ, ਪੰਡਤ ਬਣੇਗਾ, ਮੀਆਂ ਬਣੇਗਾ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋ ਸਕਦਾ ਹੈ। ਠੀਕ ਹੈ, ਆਨੰਦ ਲੈਣ ਆਏ ਹਾਂ ਅਸੀਂ। ਜੇ ਪਸ਼ੂ ਜਾਨਵਰ ਵੀ ਆਪਣੇ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਆਪਣੇ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਸੋ ਇਹ ਆਪਣੀ ਜਾਣ ਪਛਾਣ ਕਰਨੀ ਪਏਗੀ। ਜੋਤ ਨੇ ਜੋਤ 'ਚ ਮਿਲਣਾ ਹੈ। ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਕੋਲ ਹੈ। ਗੁਰੂ ਨੇ ਵੀ ਪਰਮੇਸ਼ਰ ਤੋਂ ਹੀ ਲਿਆ ਹੈ ਸਭ ਕੁਛ। ਪਿੱਛੇ ਪਿੱਛੇ ਜਾਈਏ, ਕੌਣ ਮਾਲਕ ਹੈ? ਉਹੀ ਹੈ ਇੱਕ ਹੀ ਜੋ ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਨੂੰ ਚਲਾ ਰਿਹਾ ਹੈ। ਉਹ ਕਾਨੂੰਨ ਰੂਪ ਹੈ, ਕੁਦਰਤ ਰੂਪ ਹੈ। ਆ ਕੁਦਰਤ ਨੇ ਕਰੋਨਾ ਦੇ ਭੇਜਿਆ ਨਾ, ਸਾਰੇ ਜਹਾਜ਼ ਬੰਦ, ਸਾਰੇ ਮੰਦਰ ਮਸਜਿਦ ਗੁਰਦੁਆਰੇ ਬੰਦ, ਸਭ ਕੁਛ ਅੰਦਰ ਡੱਕਤੇ ਨਾ। ਇਹ ਹੈ ਪਰਮੇਸ਼ਰ ਦੀ ਤਾਕਤ। ਸਭ ਕੁਛ ਬੰਦ ਹੋ ਗਿਆ, ਬੰਦ ਲਿਖ ਕੇ ਲਾਤਾ ਲੋਕਾਂ ਨੇ। ਕੁਦਰਤ ਬੜੀ ਬੇਅੰਤ ਹੈ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਦਾਸ ਦੀ ਖੋਜ ਆਪੇ ਹੀ ਪ੍ਰਗਟ ਹੋਏਗੀ। ਕੋਈ ਨਾ ਕੋਈ ਸੋਚੇਗਾ, ਵਿਚਾਰੇਗਾ। ਭਗਤਾਂ 'ਚ ਇਹੀ ਫਰਕ ਹੈ। ਉਹਨਾਂ ਨੂੰ ਸਾਨੂੰ ਸਾਡੇ ਬੱਚੇ ਦਿਸਦੇ ਹਨ, ਸਾਡਾ ਘਰ ਦਿਸਦਾ, ਉਹਨਾਂ ਨੂੰ ਸਾਰਿਆਂ ਦੀ ਉਹ ਖਿਆਲ ਰੱਖਦੇ ਹਨ, ਸਾਰਿਆਂ ਦੇ ਬੱਚੇ ਉਹਨਾਂ ਦੇ ਬੱਚੇ ਹੁੰਦੇ ਹਨ। ਸੋ ਇਹੀ ਫਰਕ ਹੈ ਜੀ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਡਾਕਟਰ ਨੂੰ ਗਿਆਨ ਹੋ ਗਿਆ, ਗਿਆਨ ਨਾਲ ਗੱਲ ਕੁਛ ਨਹੀਂ ਬਣਨੀ। ਜੇ ਪੁਰਜੇ ਵੇਚੀ ਜਾਏ, ਨਹੀਂ, ਇਹ ਸੱਚ ਦਾ ਮਾਰਗ, ਸੱਚ ਦੀ ਸਵਾਰੀ ਕਰਨੀ ਪਏਗੀ। ਔਖਾ ਇੱਧਰ ਮੌਜ ਹੈ, ਯੂ ਟਰਨ ਕਰਨਾ ਪਏਗਾ। ਸੋ ਸੰਸਾਰ 'ਚ ਤੇ ਇਹੀ ਪਿੱਟ ਸਿਆਪਾ ਹੈ। ਸੋ ਯੂ ਟਰਨ, ਭਗਤ ਵਿਰਲੇ ਹਨ, ਮੀਆਂ ਵਿਰਲੇ ਹਨ, ਪੰਡਤ ਵਿਰਲੇ ਹਨ ਜੋ ਪੰਡਾ ਬੁੱਧੀ ਰੱਖਦੇ ਹਨ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਨੇ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ ਲੈਣਾ, ਬਖਸ਼ ਲੈਣਾ, ਬਖਸ਼ ਲੈਣਾ। ਸੋ ਮਹਾਂਪੁਰਸ਼ਾਂ ਤੇ ਵੀ ਦੁੱਖ ਆਏ, ਗੁਰੂਆਂ ਤੇ ਵੀ ਦੁੱਖ ਆਏ। ਦੁੱਖ ਸਾਡਾ ਮਿੱਤਰ ਹੈ। ਦੁੱਖ ਨਾ ਨਾ ਆਏ, ਅਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ। ਸੋ ਸਮਾਂ ਬੜਾ ਬਲਵਾਨ ਹੈ। ਉਹ ਗੁਰੂ ਪੀਰ ਭਗਤਾਂ ਕਿਸੇ ਨੂੰ ਨਹੀਂ ਬਖਸ਼ਦਾ, ਉਹ ਕੁਦਰਤ ਰੂਪ ਹੈ। ਇਹ ਜਿਹੜਾ ਦੁੱਖ ਆਉਂਦਾ ਹੈ, ਇਹ ਸਾਨੂੰ ਜੋ ਹੰਕਾਰੇ ਫਿਰਦੇ ਹਾਂ ਮਾਨ ਨਾਲ, ਸੋ ਮੋਰਨੀ ਦੀ ਟਾਰ ਟੋਰ ਟੁਰਦੇ ਹਾਂ, ਇਹ ਸਾਨੂੰ ਸਹੀ ਡਾਇਰੈਕਸ਼ਨ ਦਿੰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸਾਂਝਾ ਉਪਦੇਸ਼ ਦੇ ਦੇ ਰਹੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਗਿਆਨ ਥੋੜ੍ਹਾ ਜਿਹਾ ਬਹੁਤ ਹੈ ਜੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।